ਹਾਲੇਲੂਇਆ।
ਹਾਲੇਲੂਇਆ।
ਸੋ ਖੁਦਾ ਦੇ ਅਜ਼ੀਜ਼ ਲੋਕੋ, ਪਰਮੇਸ਼ਰ ਦਾ ਵਚਨ ਜਿਉਂਦਾ ਵਾ, ਜੁਗਾਂ ਜੁਗਾਂ ਤੱਕ ਜਿਉਂਦਾ।
ਜੀ, ਬਿਲਕੁਲ ਸੱਚ।
ਪ੍ਰਭੂ ਯਿਸੂ ਮਸੀਹ ਅਲਫਾ ਓਮੇਗਾ, ਬਿਲਕੁਲ। ਜਾਣੀ ਕਿ ਸ਼ੁਰੂਆਤ ਤੇ ਆਖਰ ਵਾ।
ਅਖੀਰ। ਆਮੀਨ।
ਠੀਕ ਹੈ, ਵਚਨ 'ਚ ਲਿਖਿਆ ਕਿ ਉਹ ਜੁਗਾਂ ਜੁਗਾਂ ਤੱਕ ਰਾਜ ਕਰਦਾ।
ਆਮੀਨ।
ਉਹਦਾ ਰਾਜ ਕਦੇ ਖਤਮ ਹੋਣ ਵਾਲਾ ਨਹੀਂ ਆ। ਉਹ ਅਬਰਾਹਾਮ, ਇਸਹਾਕ ਤੇ ਯਾਕੂਬ ਦਾ ਕੀ ਆ?
ਖੁਦਾ।
ਖੁਦਾ ਵਾ।
ਆਮੀਨ, ਆਮੀਨ।
ਅਸੀਂ ਜਿੰਨੇ ਵੀ ਇੱਥੇ ਬੈਠੇ ਆਂ, ਅਸੀਂ ਆਪਣੇ ਆਪ ਨੂੰ ਭਾਵੇਂ ਜਾਣਦੇ ਆਂ ਜਾਂ ਨਹੀਂ ਜਾਣਦੇ, ਪਰ ਸਾਡਾ ਖੁਦਾ ਇਸ ਧਰਤੀ ਦੀ ਨੀਂਹ ਰੱਖਣ ਤੋਂ ਪਹਿਲਾਂ ਸਾਨੂੰ ਜਾਣਦਾ ਸੀ।
ਆਮੀਨ, ਆਮੀਨ।
ਠੀਕ ਆ, ਇਸ ਕਰਕੇ ਅਸੀਂ ਕਿਸੇ ਇਨਸਾਨ ਦੀ ਜਾਂ ਕਿਸੇ, ਕਹਿ ਲਓ ਕਿ ਕਿਸੇ ਪਸ਼ੂ ਦੀ ਜਾਂ ਕਿਸੇ ਰੁੱਖ ਦੀ ਆਰਾਧਨਾ ਨਹੀਂ ਕਰਦੇ।
ਨਹੀਂ ਕਰ ਸਕਦੇ, ਬਿਲਕੁਲ ਸੱਚ।
ਅਸੀਂ ਜਿਉਂਦੇ ਖੁਦਾ ਪ੍ਰਭੂ ਯਿਸੂ ਮਸੀਹ ਦੀ ਆਰਾਧਨਾ ਕਰਦੇ ਹਾਂ। ਸਾਡੇ ਕੋਲ ਵਚਨ ਪ੍ਰਭੂ ਯਿਸੂ ਮਸੀਹ ਦਾ ਵਾ।
ਬਿਲਕੁਲ।
ਠੀਕ ਆ, ਪਰ ਜਦ ਤੱਕ ਸਾਡੇ ਅੰਦਰ ਵਿਸ਼ਵਾਸ ਨਹੀਂ ਆ, ਤਦ ਤੱਕ ਪ੍ਰਭੂ ਯਿਸੂ ਮਸੀਹ ਵੀ ਸਾਡੇ ਜੀਵਨ 'ਚ ਕੋਈ ਕੰਮ ਕਰ ਸਕਦਾ ਠੀਕ ਹੈ ਨਾ?
ਨਹੀਂ।
ਵਚਨ 'ਚ ਲਿਖਿਆ, ਜਿੱਦਾਂ ਦਾ ਤੁਹਾਡਾ ਵਿਸ਼ਵਾਸ ਆ, ਉਸੇ ਰੀਤੀ ਨਾਲ ਤੁਹਾਡੇ ਨਾਲ ਹੋਵੇਗਾ।
ਬਿਲਕੁਲ ਸੱਚ ਹੈ।
ਠੀਕ ਹੈ ਨਾ? ਜੇ ਮੰਨ ਲਓ ਸਾਡੇ ਨੂੰ ਵਿਸ਼ਵਾਸ ਆ ਵੀ ਅਸੀਂ ਮੰਗੇ ਡਾਕਟਰ ਕੋਲ ਦਵਾਈ ਲਵਾਂਗੇ ਤੇ ਚੰਗੇ ਹੋ ਜਾਵਾਂਗੇ ਤੇ ਸਾਨੂੰ ਉਹਦੀ ਦਵਾਈ ਨਾਲ ਫਰਕ ਪੈ ਜਾਣਾ। ਜੇ ਸਾਨੂੰ ਵਿਸ਼ਵਾਸ ਆ ਕਿ ਅਸੀਂ ਪ੍ਰਾਰਥਨਾ ਕਰਾਵਾਂਗੇ ਤੇ ਚੰਗੇ ਹੋ ਜਾਣਾ, ਤੇ ਸਾਡੇ ਵਿਸ਼ਵਾਸ ਨੇ ਕੰਮ ਕਰਨਾ, ਅਸੀਂ ਚੰਗੇ ਹੋ ਜਾਣਾ ਵਾ।
ਬਿਲਕੁਲ, ਆਮੀਨ।
ਪਰ ਜੇ ਅਸੀਂ ਦਵਾਈ ਖਾਈ ਜਾਂਦੇ ਆਂ ਤੇ ਵਿਸ਼ਵਾਸ ਨਹੀਂ ਕਰਦੇ, ਜਾਂ ਵਚਨ ਸੁਣੀ ਜਾਂਦੇ ਆਂ, ਪ੍ਰਾਰਥਨਾ ਕਰੀ ਜਾਂਦੇ ਤੇ ਵਿਸ਼ਵਾਸ ਨਹੀਂ ਕਰਦੇ, ਉਹਦਾ ਕੋਈ ਵੀ ਫਾਇਦਾ ਨਹੀਂ। ਠੀਕ ਹੈ ਨਾ? ਵਿਸ਼ਵਾਸ ਕੀ ਕਰਨਾ ਵਾ? ਸਭ ਤੋਂ ਪਹਿਲਾਂ ਕਿ ਵਿਸ਼ਵਾਸ ਕੀ ਆ ਤੇ ਵਿਸ਼ਵਾਸ ਕਰਨਾ ਕੀ ਆ। ਜੇ ਆਪਾਂ ਰੋਮੀਆਂ ਦੀ ਕਿਤਾਬ ਪੜ੍ਹਦੇ ਆਂ ਤੇ ਉਹਦਾ 10 ਅਧਿਆਏ, ਉਹਦੀ 9 ਆਇਤ ਦੇ ਵਿੱਚ ਲਿਖਿਆ ਵਾ, ਤੂੰ ਦਿਲ ਦੇ ਨਾਲ ਵਿਸ਼ਵਾਸ ਕਰ ਤੇ ਮੂੰਹ ਦੇ ਨਾਲ ਕੀ ਕਰ? ਇਕਰਾਰ ਕਰ।
ਬਿਲਕੁਲ।
ਠੀਕ ਹੈ ਨਾ?
ਆਮੀਨ।
ਪੜ੍ਹ ਲਵਾਂਗੇ ਆਪਾਂ ਇਸ ਵਚਨ ਨੂੰ, ਰੋਮੀਆਂ ਦੀ ਕਿਤਾਬ ਦਾ 10 ਅਧਿਆਏ, ਉਹਦੀ 9 ਆਇਤ ਤੋਂ ਪੜ੍ਹੋ ਜਰਾ।
ਅਸੀਂ ਪ੍ਰਚਾਰ ਕਰਦੇ ਹਾਂ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯੀਸ਼ੂ ਦਾ ਇਕਰਾਰ ਕਰੇਂ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਪਰਮੇਸ਼ਰ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ।
ਹਾਲੇਲੂਇਆ।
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 ਕੀ ਵਿਸ਼ਵਾਸ ਕਰਨਾ? ਹਿਰਦੇ ਦੇ ਨਾਲ, ਮਨ ਦੇ ਨਾਲ ਵਿਸ਼ਵਾਸ ਕਰਨਾ ਤੇ ਮੂੰਹ ਦੇ ਨਾਲ ਇਕਰਾਰ ਕਰਨਾ।
ਕਿ ਪਿਤਾ ਨੇ ਪ੍ਰਭੂ ਯਿਸੂ ਮਸੀਹ ਨੂੰ ਤੀਜੇ ਦਿਨ ਮੁਰਦਿਆਂ ਦੇ ਵਿੱਚੋਂ ਕੀ ਕਰਤਾ? ਜਿਉਂਦਾ ਕਰਤਾ। ਤੇ ਉਹਨੇ ਹੀ ਸਾਡੀ ਖਾਤਰ ਕੀ ਦਿੱਤੀ ਸੀ? ਜਾਨ ਦਿੱਤੀ ਸੀ। ਠੀਕ ਜੇ? ਫਿਰ ਅਸੀਂ ਨਾਸ਼ ਨਹੀਂ ਹੋਵਾਂਗੇ, ਕੀ ਹੋਵਾਂਗੇ? ਬਚਾਏ ਜਾਵਾਂਗੇ। ਠੀਕ ਆ? ਵਿਸ਼ਵਾਸ ਕਿਸ ਤਰ੍ਹਾਂ ਦਾ ਵਾ? ਅਲੱਗ-ਅਲੱਗ ਪ੍ਰਕਾਰ ਦਾ ਵਿਸ਼ਵਾਸ ਆ। ਵਿਸ਼ਵਾਸ ਸ਼ੈਤਾਨ ਵੀ ਕਰਦਾ ਵਾ ਖੁਦਾ ਦੇ ਉੱਤੇ, ਉਹਨੂੰ ਵੀ ਡਰ ਵਾ। ਵਚਨ 'ਚ ਲਿਖਿਆ, ਵਿਸ਼ਵਾਸ ਕਰਦਾ ਤੇ ਉਹ ਥਰ-ਥਰ ਕੰਬਦਾ ਵੀ ਆ।
ਕੰਬਦਾ, ਬਿਲਕੁਲ।
ਠੀਕ ਹੈ ਨਾ? ਪਰ ਵਿਸ਼ਵਾਸ ਦੇ ਨਾਲ ਨਾਲ ਨਿਹਚਾ, ਨਿਹਚਾ ਤੋਂ ਬਿਨਾ, ਅਮਲਾਂ ਤੋਂ ਬਿਨਾ ਨਿਹਚਾ ਵੀ ਜਿਹੜੀ ਆ ਮੁਰਦਾ ਵਾ, ਵਿਸ਼ਵਾਸ ਵੀ ਜਿਹੜਾ ਵਾ ਮੁਰਦਾ ਵਾ, ਜੇ ਅਸੀਂ ਨਿਹਚਾ ਨਹੀਂ ਕਰਦੇ ਤੇ। ਠੀਕ ਹੈ ਨਾ? ਇਸ ਕਰਕੇ ਵਿਸ਼ਵਾਸ ਤੇ ਨਿਹਚਾ ਦੋਵੇਂ ਹੀ ਆ। ਨਿਹਚਾ ਤੋਂ ਭਾਵ ਆ ਕਿ ਪੱਕੇ ਤੇ ਅਟਲ ਰਹਿਣਾ।
ਅਟਲ ਰਹਿਣਾ, ਬਿਲਕੁਲ ਸਰ।
ਟਲਣਾ ਨਹੀਂ, ਮਤਲਬ ਕਹਿ ਤਾ ਵੀ ਪ੍ਰਭੂ ਯਿਸੂ ਮਸੀਹ ਸਾਡਾ ਖੁਦਾ ਵਾ ਤੇ ਫਿਰ ਉਹੀ ਸਾਡਾ ਖੁਦਾ ਵਾ।
ਆਮੀਨ, ਆਮੀਨ, ਧੰਨਵਾਦ।
ਸੁੱਖ 'ਚ ਵੀ ਤੇ ਦੁੱਖ 'ਚ ਵੀ। ਠੀਕ ਆ? ਆਓ ਅਸੀਂ ਪਰਮੇਸ਼ਰ ਦੇ ਵਚਨ 'ਚੋਂ ਪੜ੍ਹਦੇ ਹਾਂ, ਸੰਤ ਮੱਤੀ ਉਹਦਾ 9 ਅਧਿਆਏ, ਉਹਦੀ 20 ਆਇਤ ਨੂੰ। ਅੱਜ ਵੇਖਣਾ ਆਪਾਂ ਵਿਸ਼ਵਾਸ ਤੇ ਹੀ ਕਿ ਕਿੰਨੇ ਕਿਸ ਤਰ੍ਹਾਂ ਦਾ ਵਿਸ਼ਵਾਸ ਕੀਤਾ ਤੇ ਉਹਦੇ ਜੀਵਨ 'ਚ ਕਿਸ ਤਰ੍ਹਾਂ ਦਾ ਖੁਦਾ ਨੇ ਕੰਮ ਕੀਤਾ। ਠੀਕ ਜੀ?
9 ਦੀ 20।
ਹਾਂਜੀ।
9 ਦੀ 20 ਨਾ?
ਹਾਂਜੀ।
ਸੰਤ ਮੱਤੀ।
ਜੀ।
ਅਤੇ ਵੇਖੋ, ਇੱਕ ਜਨਾਨੀ ਨੇ ਜਿਹਦੇ 12 ਵਰ੍ਹਿਆਂ ਤੋਂ ਲਹੂ ਆਉਂਦਾ ਸੀ, ਪਿੱਛੋਂ ਦੀ ਆਣ ਕੇ ਉਹਦੇ ਕੱਪੜੇ ਦਾ ਪੱਲਾ ਛੂਹਿਆ। ਕਿਉਂ ਜੋ ਉਹ ਆਪਣੇ ਜੀਅ ਵਿੱਚ ਆਖਦੀ ਸੀ ਕਿ ਜੇ ਮੈਂ ਨਿਰਾ ਉਹਦੇ ਕੱਪੜੇ ਨੂੰ ਛੂਹ ਲਵਾਂ ਤਾਂ ਚੰਗੀ ਹੋ ਜਾਵਾਂਗੀ।
ਜੀ।
ਆਮੀਨ।
ਤਦ ਯਿਸੂ ਨੇ ਪਿਛਾਂਹ ਮੁੜ ਕੇ ਤੇ ਉਹਨੂੰ ਵੇਖ ਕੇ ਆਖਿਆ, ਬੇਟੀ, ਹੌਸਲਾ ਰੱਖ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ ਹੈ।
ਜੀ।
ਉਹ ਜਨਾਨੀ ਉਸੇ ਘੜੀਓਂ ਚੰਗੀ ਹੋ ਗਈ।
ਆਮੀਨ।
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 ਹਾਲੇਲੂਇਆ।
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 ਠੀਕ ਜੇ, ਇੱਥੇ ਇੱਕ ਔਰਤ ਵਾ ਜ਼ਿਕਰ ਵਾ, ਜਿਹਨੂੰ 12 ਸਾਲ ਹੋ ਗਏ ਸੀ ਰਤ ਬਹਿਣ ਦੀ ਬਿਮਾਰੀ ਲੱਗੀ ਹੋਈ ਸੀ। ਜੇ ਆਪਾਂ ਇਸ ਵਚਨ ਨੂੰ ਪੂਰਨ ਰੀਤੀ ਨਾਲ ਪੜ੍ਹਦੇ ਹਾਂ, ਪੂਰਾ ਕਲੀਅਰ ਕਰਦੇ ਹਾਂ, ਤੇ ਆਪਣਾ ਸਾਰਾ ਪੈਸਾ, ਧਨ ਦੌਲਤ ਡਾਕਟਰਾਂ ਨੂੰ ਦੇ ਦੇ ਕੇ ਖਰਚ ਕਰ ਬੈਠੀ ਸੀ। ਪੈਸਾ ਇਹਦੇ ਪੱਲੇ ਨਹੀਂ ਸੀ ਰਹਿ ਗਿਆ। ਉਸ ਟਾਈਮ ਤੇ ਜਿੰਨੇ ਵੈਦ ਸੀ, ਹਕੀਮ ਸੀ, ਆਪਣਾ ਧਨ ਦੌਲਤ ਉਹਨਾਂ ਨੂੰ ਦੇ ਬੈਠੀ ਸੀ। ਪਰ ਇਹਨੂੰ ਜਿਹੜੀ 12 ਸਾਲ ਤੋਂ ਰੋਗ ਲੱਗਾ ਹੋਇਆ ਸੀ, ਉਹਨੂੰ ਕੋਈ ਵੀ ਫਰਕ, ਕੋਈ ਵੀ ਇਲਾਜ ਨਹੀਂ ਸੀ ਹੋ ਰਿਹਾ। ਠੀਕ ਆ। ਇੱਕ ਦਿਨ ਇਹਦੇ ਨਗਰ ਦੇ ਵਿੱਚੋਂ ਦੀ ਪ੍ਰਭੂ ਯਿਸੂ ਮਸੀਹ ਲੰਘ ਰਹੇ ਸੀ। ਕਿਸੇ ਨੇ ਇਹਨੂੰ ਦੱਸਿਆ ਵੀ ਪ੍ਰਭੂ ਯਿਸੂ ਮਸੀਹ ਨਾਸਰਤ ਨਿਵਾਸੀ, ਉਹਨੂੰ ਨਾਸਰਤ ਨਿਵਾਸੀ ਵੀ ਕਿਹਾ ਗਿਆ ਵਾ। ਕਿਉਂ ਕਿਹਾ ਗਿਆ ਵਾ? ਨਾਸਰਤ ਦਾ ਉਹ ਰਹਿਣ ਵਾਲਾ ਸੀ, ਪਿੰਡ ਨਾਸਰਤ ਦਾ ਰਹਿਣ ਵਾਲਾ ਸੀ। ਪ੍ਰਭੂ ਨਾਸਰਤ ਨਿਵਾਸੀ ਕਿਹਾ ਗਿਆ ਉਹਨੂੰ ਕਿ ਅੱਜ ਨਾਸਰਤ ਨਿਵਾਸੀ ਪ੍ਰਭੂ ਯਿਸੂ ਮਸੀਹ ਇੱਥੋਂ ਦੀ ਕੀ ਆ?
ਲੰਘ ਰਹੇ ਆ।
ਲੰਘਣ ਲੱਗੇ ਆ। ਠੀਕ ਹੈ ਨਾ? ਉਸ ਔਰਤ ਨੇ ਕੀ ਕੀਤਾ? ਮਨ ਦੇ ਵਿੱਚ ਵਿਸ਼ਵਾਸ ਹੀ ਕੀਤਾ, ਨਿਹਚਾ ਹੀ ਕੀਤੀ ਆ। ਠੀਕ ਆ? ਉਹ ਜਾਣਦੀ ਸੀ ਕਿ ਐਸੀ ਹਾਲਤ ਦੇ ਵਿੱਚ ਮੈਂ ਉਹਨਾਂ ਕੋਲ ਨਹੀਂ ਜਾ ਸਕਦੀ। ਇੱਕ ਤੇ ਭੀੜ ਬਹੁਤ ਜ਼ਿਆਦਾ ਹੋਣੀ ਆ, ਧੱਕੇ ਵੱਜਣੇ ਆ, ਤੇ ਉਸ ਟਾਈਮ ਤੇ ਔਰਤਾਂ ਨੂੰ ਇਜਾਜ਼ਤ ਨਹੀਂ ਸੀ ਕਿ ਉਹ ਮਰਦਾਂ ਦੇ ਵਿੱਚ ਖੁੱਲ੍ਹਮ ਖੁੱਲ੍ਹੇ ਜਾਣ।
ਠੀਕ ਜੇ? ਉਹਨੇ ਕੀ ਕੀਤਾ? ਆਪਣੇ ਆਪ ਨੂੰ ਲੰਬੇ ਚੋਗੇ ਦੇ ਨਾਲ ਢੱਕਿਆ, ਕੱਜਿਆ ਤੇ ਚੋਰੀ ਪ੍ਰਭੂ ਯਿਸੂ ਮਸੀਹ ਦੇ ਪਿੱਛੋਂ ਦੀ ਜਾ ਕੇ ਭੀੜ ਦੇ ਵਿੱਚ ਦਾਖਲ ਹੋਈ ਤੇ ਉਹਦੇ ਜਾ ਕੇ ਕੱਪੜੇ ਦਾ ਪੱਲਾ ਹੀ ਛੁਇਆ ਵਾ। ਪ੍ਰਭੂ ਯਿਸੂ ਮਸੀਹ ਨੂੰ ਵੀ ਨਹੀਂ ਛੁਇਆ, ਸਿਰਫ ਉਹਦੇ ਕੱਪੜੇ ਦਾ ਪੱਲਾ।
ਆਮੀਨ।
ਉਹਦਾ ਰੋਗ, ਉਹਦੀ ਬਿਮਾਰੀ ਉਸੇ ਘੜੀ ਜਾਂਦੀ ਠੀਕ ਆ।
ਜਾਂਦੀ।
ਅਸੀਂ ਜਦੋਂ ਇਹਨਾਂ ਵਚਨਾਂ ਨੂੰ ਪੜ੍ਹਦੇ ਹਾਂ, ਬਾਈਬਲ ਨੂੰ ਪੜ੍ਹਦੇ ਹਾਂ, ਹਰ ਇੱਕ ਬਾਈਬਲ 'ਚ ਥੋੜ੍ਹਾ ਥੋੜ੍ਹਾ ਜਿਹੜਾ ਵਾ ਫਰਕ ਆ ਜਾਂਦਾ, ਪਰ ਬਾਈਬਲ ਜਿਹੜੀ ਹਿੰਦੀ ਦੀ ਆ ਜਾਂ ਇੰਗਲਿਸ਼ ਦੀ ਆ, ਉਹ ਕਲੀਅਰ ਕਰ ਦਿੰਦੀ ਆ, ਠੀਕ ਆ ਨਾ? ਜਾਂ ਕਈ ਪੰਜਾਬੀ ਦੀਆਂ ਬਾਈਬਲਾਂ ਵੀ ਆ, ਉਹ ਵੀ ਕਲੀਅਰ ਕਰਦੀਆਂ, ਠੀਕ ਆ। ਪਰ ਜਦੋਂ ਪੱਲਾ ਛੁਇਆ, ਪ੍ਰਭੂ ਯਿਸੂ ਮਸੀਹ ਇੱਕ ਯਕਦਮ ਉੱਥੇ ਰੁਕ ਗਏ। ਆਪਣੇ ਚੇਲਿਆਂ ਨੂੰ ਕਹਿਣ ਲੱਗੇ, "ਮੈਨੂੰ ਕਿੰਨੇ ਛੁਇਆ ਵਾ?" ਚੇਲੇ ਕਹਿਣ ਡੇ, "ਪ੍ਰਭੂ ਜੀ, ਇੰਨੀ ਭੀੜ ਵਾ, ਇੰਨੀ ਜਨਤਾ ਵਾ, ਧੱਕੇ ਤੇ ਧੱਕਾ ਵੱਜਣ ਡਿਆ, ਤੁਸੀਂ ਕਹਿਣ ਡੇ ਮੈਨੂੰ ਕਿੰਨੇ ਛੁਇਆ?" ਪ੍ਰਭੂ ਯਿਸੂ ਮਸੀਹ ਕਹਿੰਦਾ, "ਨਹੀਂ, ਮੈਨੂੰ ਕਿਸੇ ਨੇ ਵਿਸ਼ਵਾਸ ਦੇ ਨਾਲ ਛੁਇਆ ਵਾ, ਮੇਰੇ ਅੰਦਰੋਂ ਸ਼ਕਤੀ ਨਿਕਲੀ ਆ।"
ਆਮੀਨ, ਆਮੀਨ।
ਉਹ ਔਰਤ ਵਿਚਾਰੀ ਡਰਦੀ ਔਰ ਕੰਬਦੀ ਹੋਈ ਹੱਥ ਜੋੜ ਕੇ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਆ ਗਈ ਤੇ ਆਪਣਾ ਸਾਰਾ ਹਾਲ ਉਹਨੂੰ ਕੀ ਕਰਤਾ? ਬਿਆਨ ਕਰਤਾ ਕਿ ਇੰਨੇ ਚਿਰਾਂ ਤੋਂ ਮੈਂ ਬਿਮਾਰ ਸਾਂ, ਮੇਰੇ ਕੋਲ ਪੈਸੇ ਨਹੀਂ ਸੀ, ਡਾਕਟਰਾਂ ਨੂੰ ਦੇ ਦੇ ਖਤਮ ਹੋ ਗਏ ਸੀ, ਪਰ ਮੈਂ ਮਨ 'ਚ ਵਿਸ਼ਵਾਸ ਕੀਤਾ ਸੀ ਕਿ ਮੈਂ ਪ੍ਰਭੂ ਦਾ ਪੱਲਾ ਛੂਵਾਂਗੀ ਤੇ ਚੰਗੀ ਹੋ ਜਾਵਾਂਗੀ, ਤੇ ਮੈਂ ਕੀ ਹੋ ਗਈ ਹਾਂ?
ਚੰਗੀ ਹੋ ਚੁੱਕੀ ਹਾਂ। ਆਮੀਨ।
ਠੀਕ ਹੈ ਨਾ? ਵੇਖੋ ਕਿੱਡਾ ਵੱਡਾ ਵਿਸ਼ਵਾਸ ਹੈ ਕਿ ਮੈਂ ਉਹਦਾ ਕੱਪੜਾ ਹੀ ਛੂਹ ਲੈਣਾ ਵਾ। ਜੇ ਅੱਜ ਸਾਡੇ ਅੰਦਰ ਵੀ ਇਸ ਤਰ੍ਹਾਂ ਦਾ ਵਿਸ਼ਵਾਸ ਆ ਕਿ ਮੈਂ ਚਰਚ ਜਾ ਕੇ ਚੰਗਿਆਂ ਹੋ ਜਾਣਾ ਵਾਂ, ਜਾਂ ਸੰਤ ਸਾਡੇ ਘਰ ਆਉਂਦੇ ਆ, ਮੈਂ ਚੰਗੀ ਹੋ ਜਾਣਾ ਵਾਂ, ਪ੍ਰਾਰਥਨਾ ਦੇ ਨਾਲ, ਵਚਨ ਦੇ ਨਾਲ, ਜੇ ਤੁਹਾਡਾ ਵਿਸ਼ਵਾਸ ਆ, ਤੁਹਾਡੀ ਨਿਹਚਾ ਵਾ, ਤੇ ਤੁਹਾਡੇ ਨਾਲ ਉਸ ਤਰ੍ਹਾਂ ਹੀ ਹੋ ਜਾਵੇਗਾ। ਤੇ ਜੇ ਵਿਸ਼ਵਾਸ ਨਹੀਂ ਕਰਦੇ ਹੋ, ਅਸੀਂ ਕਿੰਨੀਆਂ ਵੀ ਲੰਮੀਆਂ ਲੰਮੀਆਂ ਪ੍ਰਾਰਥਨਾ ਕਰੀਏ, ਕਿੰਨਾ ਵੀ ਤੁਹਾਨੂੰ ਵਚਨ ਸੁਣਾਈਏ, ਠੀਕ ਆ, ਕਿੰਨੇ ਵੀ ਗੀਤ ਭਜਨ ਕਿਉਂ ਨਾ ਗਾ ਲਈਏ, ਤੁਹਾਨੂੰ ਉਹਦਾ ਕੋਈ ਵੀ ਲਾਭ ਨਹੀਂ। ਵਿਸ਼ਵਾਸ ਦੇ ਨਾਲ ਹੀ ਸਾਨੂੰ ਲਾਭ ਵਾ, ਫਾਇਦਾ ਵਾ, ਰੋਗਾਂ ਤੋਂ ਚੰਗਿਆਈ ਮਿਲਦੀ ਆ, ਦੁੱਖਾਂ ਤੋਂ ਨਿਜਾਤ ਮਿਲਦੀ ਆ, ਘਰ 'ਚ ਸੁੱਖ ਸ਼ਾਂਤੀ ਆਉਂਦੀ ਆ। ਸਾਨੂੰ ਅਨੰਤ ਜੀਵਨ ਦੀ ਵੀ ਵਿਸ਼ਵਾਸ ਤੋਂ ਹੀ ਆਸ ਹੁੰਦੀ ਆ।
ਆਮੀਨ।
ਠੀਕ ਹੈ ਨਾ? ਵਚਨ 'ਚ ਲਿਖਿਆ, ਅਬਰਾਹਾਮ ਵਿਸ਼ਵਾਸ ਦੇ ਕਾਰਨ ਹੀ ਧਰਮੀ ਠਹਿਰਾਇਆ ਗਿਆ।
ਆਮੀਨ।
ਵਿਸ਼ਵਾਸ ਦੇ ਕਾਰਨ, ਠੀਕ ਆ, ਉਹਨੇ ਪਰਮੇਸ਼ਰ ਤੇ ਕੋਈ ਸ਼ੱਕ ਨਹੀਂ ਕੀਤਾ, ਵਿਸ਼ਵਾਸ ਹੀ ਕੀਤਾ। ਠੀਕ ਹੈ ਨਾ? ਉਹ ਅਸੀਂ ਪਰਮੇਸ਼ਰ ਦੇ ਵਚਨ ਚੋਂ ਵੇਖਦੇ ਹਾਂ। ਇੱਕ ਵਚਨ ਹੋਰ, ਇਸੇ ਦੀ 27 ਨੂੰ ਵੇਖਿਓ ਜਰਾ। ਹਾਂ, 9 ਦੀ 27।
ਜਦ ਯੀਸ਼ੂ ਉੱਥੋਂ ਤੁਰਿਆ, ਜੀ, ਤਾਂ ਦੋ ਅੰਨ੍ਹੇ ਉਹਦੇ ਮਗਰ ਹਾਕਾਂ ਮਾਰਦੇ ਆਏ ਅਤੇ ਬੋਲੇ, ਜੀ, "ਹੇ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ।" ਹਾਂਜੀ। ਅਤੇ ਜਦ ਉਹ ਘਰ ਵਿੱਚ ਗਿਆ ਤਾਂ ਉਹ ਅੰਨ੍ਹੇ ਉਹਦੇ ਕੋਲ ਆਏ। ਅਤੇ ਯੀਸ਼ੂ ਨੇ ਉਹਨਾਂ ਨੂੰ ਕਿਹਾ, "ਭਲਾ ਤੁਹਾਨੂੰ ਨਿਹਚਾ ਹੈ ਜੋ ਮੈਂ ਇਹ ਕੰਮ ਕਰ ਸਕਦਾ ਹਾਂ?" ਜੀ। ਉਹਨਾਂ ਉਹਨੂੰ ਆਖਿਆ, "ਹਾਂ ਪ੍ਰਭੂ ਜੀ।"
ਜਦ ਉਹ ਉਹਨਾਂ ਦੀਆਂ ਅੱਖੀਆਂ ਨੂੰ ਛੂਹ ਕੇ ਬੋਲਿਆ, "ਜਿਹੀ ਤੁਹਾਡੀ ਨਿਹਚਾ ਹੈ, ਤੁਹਾਡੇ ਲਈ ਤਿਹਾ ਹੀ ਹੋਵੇ।"
ਹਾਲੇਲੂਇਆ।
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 ਠੀਕ ਜੇ, ਇੱਥੇ ਵੀ ਨਿਹਚਾ ਦੀ ਗੱਲ ਆਈ ਆ, ਵਿਸ਼ਵਾਸ ਦੀ ਗੱਲ ਆਈ ਆ। ਠੀਕ ਆ ਨਾ? ਪ੍ਰਭੂ ਜਾ ਰਹੇ ਆ, ਠੀਕ ਆ ਨਾ? ਦੋ ਅੰਨ੍ਹੇ ਆ ਜਿਨ੍ਹਾਂ ਨੂੰ ਅੱਖੀਆਂ ਤੋਂ ਦਿਖਾਈ ਦੇਣ ਡਿਆ ਨਹੀਂ ਆ। ਠੀਕ ਆ, ਪਰ ਇਹ ਪ੍ਰਭੂ ਯਿਸੂ ਮਸੀਹ ਦੇ ਵੱਲੋਂ ਇਹਨਾਂ ਨੇ ਸੁਣਿਆ ਵਾ। ਉਹਦੇ ਪਿੱਛੇ ਪਿੱਛੇ ਰੌਲਾ ਪਾਉਂਦੇ ਜਾਣ ਡਿਆ, "ਹੇ ਦਾਊਦ ਦੇ ਪੁੱਤਰ, ਹੇ ਦਾਊਦ ਦੇ ਪੁੱਤਰ, ਸਾਡੇ ਤੇ ਕੀ ਕਰ?
ਦਇਆ ਕਰ।
ਦਇਆ ਕਰ।" ਦਾਊਦ ਦਾ ਪੁੱਤਰ ਹੁਣ ਉਹਨੂੰ ਕਿਉਂ ਕਹਿੰਦੇ ਆ? ਕਿਉਂਕਿ ਦਾਊਦ ਦੇ ਘਰਾਣੇ ਦੇ ਵਿੱਚੋਂ ਕੀ ਹੋਇਆ ਸੀ? ਪੈਦਾ ਹੋਇਆ ਸੀ।
ਪੈਦਾ ਹੋਇਆ ਸੀ।
ਠੀਕ ਹੈ ਨਾ? ਯੱਸੀ ਜਿਹੜਾ ਵਾ, ਉਹ ਦਾਊਦ ਦਾ ਪਿਓ ਸੀ। ਠੀਕ ਹੈ ਨਾ? ਯੱਸੀ ਦੇ ਘਰਾਣੇ ਚੋਂ ਨਜਾਤ ਆਈ, ਇਹ ਵੀ ਲੋਕ ਕਹਿੰਦੇ ਆ, ਤੇ ਭਜਨ ਵੀ ਬਣੇ ਹੋਏ ਆ।
ਬਿਲਕੁਲ।
ਯੱਸੀ ਦੇ ਘਰਾਣੇ ਚੋਂ ਨਜਾਤ ਆਈ। ਯੱਸੀ ਦਾ ਮੁੰਡਾ ਗਾੜੀਓਂ ਹੋਇਆ ਦਾਊਦ। ਠੀਕ ਹੈ ਨਾ? ਤੇ ਦਾਊਦ ਦੇ ਘਰਾਣੇ ਚੋਂ ਗਾਂਹ ਪੈਦਾ ਹੋਇਆ ਪ੍ਰਭੂ ਯਿਸੂ ਮਸੀਹ। ਠੀਕ ਜੇ? ਇਸ ਕਰਕੇ ਉਹ ਅੰਨ੍ਹੇ ਰੌਲਾ ਪਾਉਂਦੇ ਹੋਏ, "ਹੇ ਦਾਊਦ ਦੇ ਪੁੱਤਰ, ਹੇ ਦਾਊਦ ਦੇ ਪੁੱਤਰ, ਸਾਡੇ ਤੇ ਕੀ ਕਰ?
ਦਇਆ ਕਰ।
ਪਰ ਪ੍ਰਭੂ ਦੇ ਕੰਨੀਂ ਆਵਾਜ਼ ਇਹ ਨਾ ਪਈ, ਠੀਕ ਆ, ਭੀੜ ਦੇ ਕਾਰਨ ਤੁਰਿਆ ਗਿਆ। ਪਰ ਐਸੀ ਗੱਲ ਨਹੀਂ ਆ ਕਿ ਉਹਦੇ ਆਵਾਜ਼ ਕੰਨੀਂ ਨਹੀਂ ਪਈ ਜਾਂ ਧਿਆਨ ਨਹੀਂ ਆ, ਕਿਉਂਕਿ ਉਹ ਦਿਲਾਂ ਦਾ ਜਾਣਨ ਵਾਲਾ ਵਾ।
ਬਿਲਕੁਲ।
ਪਰ ਉਹਦਾ ਵਿਸ਼ਵਾਸ ਉਹਨਾਂ ਦਾ ਪਰਖਣ ਦੇ ਵਾਸਤੇ ਪਰਮੇਸ਼ਰ ਨੇ ਕੁਝ ਸਮਾਂ ਲਾਇਆ। ਉਹ ਮਗਰ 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 ਭੀੜ ਦੀ ਆਵਾਜ਼ ਸੁਣਦੇ, ਰੌਲਾ ਸੁਣਦੇ, ਪੁੱਛਦੇ ਪੁਛਾਉਂਦੇ ਲੋਕਾਂ ਨੂੰ, "ਸਾਨੂੰ ਲੈ ਜਾਓ ਇਹਦੇ ਨਾਲ, ਉੱਥੋਂ ਤੱਕ ਲੈ ਜਾਓ।" ਜਿਸ ਘਰ 'ਚ ਸੀ ਉਹ, ਉਸ ਘਰ ਦੇ ਵਿੱਚ ਪਹੁੰਚ ਗਏ ਤੇ ਪ੍ਰਭੂ ਨੂੰ ਕਹਿੰਦੇ ਵੀ ਸਾਡੇ ਤੇ ਕੀ ਕਰ? ਦਇਆ ਕਰ। ਤੇ ਪ੍ਰਭੂ ਉਹਨਾਂ ਨੂੰ ਕੀ ਸਵਾਲ ਕਰਦਾ? ਕਹਿੰਦਾ, "ਕੀ ਤੁਹਾਨੂੰ ਵਿਸ਼ਵਾਸ ਆ? ਕੀ ਤੁਹਾਨੂੰ ਨਿਹਚਾ ਹੈ ਵਾ ਕਿ ਮੈਂ ਤੁਹਾਡੇ ਨਾਲ ਇਹ ਕੰਮ ਕਰ ਸਕਦਾ, ਤੁਹਾਨੂੰ ਅੱਖੀਆਂ ਦੇ ਸਕਦਾ ਵਾਂ?" ਠੀਕ ਆ। ਦੋਵੇਂ ਹੀ ਅੰਨ੍ਹੇ ਬੋਲੇ ਵੀ ਹਾਂ ਪ੍ਰਭੂ ਜੀ, ਸਾਨੂੰ ਵਿਸ਼ਵਾਸ ਆ, ਤੂੰ ਇਹ ਕੰਮ ਕਰ ਸਕਦਾ ਵਾ। ਤੇ ਪ੍ਰਭੂ ਨੇ ਕਿਹਾ, "ਜਾਓ, ਜਿੱਦਾਂ ਦਾ ਤੁਹਾਡਾ ਵਿਸ਼ਵਾਸ ਆ, ਤੁਹਾਡੇ ਨਾਲ ਉਸੇ ਰੀਤੀ ਨਾਲ ਹੀ ਹੋ ਜਾਵੇਗਾ।" ਠੀਕ ਹੈ ਨਾ? ਤੇ ਉਹਨਾਂ ਨੂੰ ਅੱਖੀਆਂ ਮਿਲ ਗਈਆਂ, ਉਸੇ ਘੜੀ ਸੁਜਾਖੇ ਹੋ ਗਏ। ਪੜ੍ਹੋ ਅੱਗੇ।
ਆਮੀਨ।
ਅਤੇ ਉਹਨਾਂ ਦੀਆਂ ਅੱਖੀਆਂ ਖੁੱਲ੍ਹ ਗਈਆਂ।
ਜੀ।
ਤਾਂ ਯਿਸੂ ਨੇ ਤਕੀਦ ਨਾਲ ਉਹਨਾਂ ਨੂੰ ਆਖਿਆ, "ਖਬਰਦਾਰ, ਕੋਈ ਨਾ ਜਾਣੇ।"
ਜੀ।
ਪਰ ਉਹਨਾਂ ਨੇ ਨਿਕਲ ਕੇ ਉਸ ਸਾਰੇ ਦੇਸ਼ ਵਿੱਚ ਉਹਦਾ ਜਸ ਖਿੰਡਾਇਆ।
ਹਾਲੇਲੂਇਆ।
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 ਠੀਕ ਹੈ ਨਾ? ਜਦੋਂ ਉਹਨਾਂ ਨੂੰ ਅੱਖੀਆਂ ਮਿਲ ਗਈਆਂ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਜਾਓ ਹੁਣ ਆਪਣੇ ਘਰਾਂ ਨੂੰ ਜਾਓ, ਐਵੇਂ ਰੌਲਾ ਨਾ ਪਾਇਓ। ਪਰ ਉਹ ਜਦੋਂ ਘਰੋਂ ਬਾਹਰ ਨਿਕਲੇ, ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੀ ਫੇਰ ਨਾ ਸੁਣੀ। ਉਹ ਲੋਕਾਂ ਨੂੰ ਰੌਲਾ ਪਾ ਪਾ ਕੇ ਦੱਸਣ ਲੱਗੇ, "ਪ੍ਰਭੂ ਯਿਸੂ ਮਸੀਹ ਨੇ ਸਾਨੂੰ ਅੱਖੀਆਂ ਦਿੱਤੀਆਂ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਅੱਖੀਆਂ ਦੇ ਦਿੱਤੀਆਂ।" ਤੇ ਸਾਰੇ ਆਪਣੇ ਲਾਗੇ ਲਾਗੇ ਨਗਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਂ ਨੂੰ ਕੀ ਦਿੱਤੀ? ਮਹਿਮਾ ਦਿੱਤੀ।
ਮਹਿਮਾ ਦਿੱਤੀ।
ਵੀ ਉਹਨੇ ਕੀ ਕੀਤਾ? ਸਾਨੂੰ ਅੰਨ੍ਹਿਆਂ ਨੂੰ ਅੱਖੀਆਂ ਦੇ ਦਿੱਤੀਆਂ। ਠੀਕ ਆ। ਪਰ ਅੱਖੀਆਂ ਦਿੰਦਾ ਕੌਣ ਵਾ? ਜਿਹੜਾ ਸੁਜਾਖਾ ਵਾ। ਅੰਨ੍ਹਾ ਅੰਨ੍ਹੇ ਦਾ ਆਗੂ ਨਹੀਂ ਹੋ ਸਕਦਾ।
ਬਿਲਕੁਲ ਸੱਚ।
ਠੀਕ ਆ। ਜੇ ਅੰਨ੍ਹਾ ਅੰਨ੍ਹੇ ਦੇ ਮਗਰ ਚੱਲੂਗਾ ਤਾਂ ਦੋਵੇਂ ਟੋਏ 'ਚ ਡਿੱਗ ਪੈਣਗੇ। ਠੀਕ ਆ। ਕਾਫੀ ਦੇਰ ਦੀ ਗੱਲ ਆ, ਮੈਂ ਆਪਣੇ ਰੇਲਵੇ ਸਟੇਸ਼ਨ ਤੇ ਡਿਊਟੀ ਕਰਦਾ ਸਾਂ, ਤੇ ਉੱਥੇ ਮੈਂ ਵੇਖਿਆ ਘੱਟੋ ਘੱਟ 10-12 ਅੰਨ੍ਹੇ ਹੋਣੇ ਆ, 10-12। ਹੋ ਸਕਦਾ ਤੁਸੀਂ ਵੀ ਕਿਤੇ ਲੰਘਦੇ ਆਉਂਦਿਆਂ ਵੇਖਿਆ ਹੋਵੇ। ਉਹਨਾਂ 'ਚ ਇੱਕ ਸਜਾਖਾ, ਉਹ ਅਗਾੜੀ, ਤੇ ਬਾਕੀ ਉਹਨਾਂ ਨੇ ਲਾਈਨ ਬੱਧੀ ਹੁੰਦੀ ਐ, ਇੱਕ ਦੂਜੇ ਦੇ ਮੋਢੇ ਦੇ ਉੱਤੇ ਹੱਥ ਰੱਖਿਆ ਹੁੰਦਾ ਵਾ। ਠੀਕ ਆ, ਲੋਕਾਂ ਕੋਲ ਭੀਖ ਮੰਗਦੇ ਆ ਆਪਣੇ ਗੁਜ਼ਾਰੇ ਦੇ ਵਾਸਤੇ, ਢਿੱਡ ਦੇ ਵਾਸਤੇ, ਹੈ ਨਾ। ਉੱਦਾਂ ਚੱਲ ਫਿਰ ਸਕਦੇ ਆ, ਸਿਰਫ ਅੱਖਾਂ ਹੈ ਨਹੀਂ ਆ। ਠੀਕ ਆ, ਪਰ ਜਿਹੜਾ ਬੰਦਾ ਅੱਗੇ ਉਹਨਾਂ ਦੇ ਚੱਲਣ ਡਿਆ ਵਾ, ਉਹਦੇ ਕੋਲ ਅੱਖਾਂ ਹੈਗੀਆਂ ਵਾ, ਬਾਕੀ ਜਿਹੜੇ ਨੌ ਮਗਰ ਵਾ, ਉਹਨਾਂ ਕੋਲ ਹੈ ਨਹੀਂ ਆ। ਠੀਕ ਆ, ਉਹ ਅੰਨ੍ਹੇ ਸੜਕ ਵੀ ਪਾਰ ਕਰਨ ਡੇ ਆ, ਭੀੜ ਵਿੱਚੋਂ ਦੀ ਵੀ ਲੰਘਣ ਡੇ ਆ, ਗੱਡੀਆਂ ਮੋਟਰਾਂ ਦਾ ਵੀ ਉਹਨਾਂ ਨੂੰ ਪਤਾ ਲੱਗਣ ਡਿਆ ਵਾ। ਇਹ ਲੱਗਣ ਕਿੱਦਾਂ ਡਿਆ ਵਾ? ਕਾਰਨ ਕੀ ਸੀ? ਹੈ ਤੇ ਉਹ ਅੰਨ੍ਹੇ ਆ। ਚਲੋ, ਤੁਹਾਡੇ ਨਾਲ ਸਵਾਲ ਵਾ, ਉਹ ਤੇ ਅੰਨ੍ਹੇ ਆ, ਪਰ ਉਹਨਾਂ ਨੂੰ ਰਸਤਾ ਕੌਣ ਵਿਖਾਲਣ ਡਿਆ ਸੀ?
ਜਿਹੜਾ ਸਜਾਖਾ ਹੈ।
ਜਿਹਦੇ ਮੋਢੇ ਤੇ ਉਹਨੇ ਹੱਥ ਰੱਖਿਆ, ਜਿਹੜਾ ਅੱਗੇ ਲੱਗਾ ਸੀ, ਉਹ ਸਜਾਖਾ ਸੀ। ਠੀਕ ਹੈ ਨਾ? ਉਹ ਉਹਨਾਂ ਨੂੰ ਸਲਾਹ ਦੇਣ ਡਿਆ ਸੀ, ਗਾਈਡ ਕਰਨ ਡਿਆ ਸੀ, ਤੇ ਅੰਨ੍ਹੇ ਜਿਹੜੇ ਆ ਉਹਦੇ ਪਿੱਛੇ ਪਿੱਛੇ ਸਾਰਾ ਕੁਝ ਹੀ ਕਰੀ ਜਾਣ ਡੇ ਸੀ। ਉਸੇ ਰੀਤੀ ਦੇ ਨਾਲ ਹੀ ਜੇ ਸਾਡਾ ਅਗੁਆ, ਸਾਡਾ ਸੇਵਕ ਜੇ ਅੰਨ੍ਹਾ ਵਾ, ਉਹਨੂੰ ਪਤਾ ਹੀ ਨਹੀਂ ਵਚਨ ਦੇ ਬਾਰੇ, ਉਹ ਸਾਨੂੰ ਕੋਈ ਦੱਸ ਜਾਂ ਸਿਖਾ ਸਕਦਾ ਨਹੀਂ। ਇਹ ਵਚਨ ਸੇਵਕ ਤੇ ਵੀ ਆਉਂਦਾ ਵਾ। ਤੇ ਜੇ ਸੇਵਕ ਸਜਾਖਾ ਵਾ ਆਤਮਿਕ ਤੌਰ ਤੇ, ਠੀਕ ਹੈ ਨਾ, ਕਈ ਵਾਰੀ ਬੰਦਿਆਂ ਕੋਲ ਅੱਖਾਂ ਤੇ ਹੁੰਦੀਆਂ ਪਰ ਹੁੰਦੇ ਉਹ ਅੰਨ੍ਹੇ ਹੀ ਆ। ਠੀਕ ਹੈ ਨਾ, ਅੰਨ੍ਹੇ ਵੀ ਬੜੇ ਪ੍ਰਕਾਰ ਦੇ ਆ, ਬਾਈਬਲ 'ਚ ਹੀ ਲਿਖਿਆ ਹੋਇਆ। ਜਿੱਦਾਂ ਮੰਨ ਲਓ ਵੀ ਬੰਦਾ ਇੱਥੇ ਬਹਿ ਕੇ ਨਾ ਸੜਕ ਦੇ, ਬਾਜ਼ਾਰ ਦੇ ਵਿੱਚ, ਉਹ ਜਿੱਦਾਂ ਪਿੰਡਾਂ 'ਚ ਰੱਸੀ ਵੱਟਦੇ ਹੁੰਦੇ ਸੀ ਨਾ, ਬੇੜ ਵੱਟਦੇ ਹੁੰਦੇ ਸੀ, ਵੱਟਣ ਬਹਿ ਜਾਓ ਤੇ ਕਿਸੇ ਸਜਾਖੇ ਨੇ ਵੀ ਲਾਗੋਂ ਲੰਘਣਾ, "ਹਾਂ ਭਾਈ, ਕੀ ਕਰਨ ਡਿਆ ਵਾ?" ਹਾਲੇ ਕਿ ਪਤਾ ਵੀ ਹੈ ਕਿ ਬੇੜ ਵੱਟਣ ਡਿਆ, ਫਿਰ ਵੀ ਪੁੱਛ ਲੈਣਾ, "ਕੀ ਕਰਨ ਡਿਆ ਵਾ?" ਪਤਾ ਵੀ ਆ ਭੈਣ ਚਾਹ ਬਣਾਉਣ ਡਈ ਆ, "ਭੈਣੇ, ਕੀ ਕਰਨ ਡਈ ਆ?" ਇਹ ਕੀ ਆ? ਅੱਖਾਂ ਤੇ ਹੈਗੀਆਂ ਪਰ ਹੈਗੇ ਅੰਨ੍ਹੇ ਆ। ਠੀਕ ਹੈ ਨਾ? ਇਸ ਕਰਕੇ ਜੇ ਸੇਵਕ ਕੋਲ ਅੱਖਾਂ ਹੈਗੀਆਂ ਵਾ, ਪਰ ਉਹਨੂੰ ਪਤਾ ਹੀ ਨਹੀਂ ਹੈ ਕਿ ਵਚਨ ਸਾਹਮਣੇ ਕੀ ਕਹਿਣ ਡਿਆ, ਤੇ ਉਹ ਅੰਨ੍ਹਾ ਵਾ। ਆਤਮਿਕ ਤੌਰ ਤੇ ਕੀ ਆ? ਅੰਨ੍ਹਾ ਵਾ। ਵਚਨ 'ਚ ਲਿਖਿਆ, ਸਰੀਰਕ ਤੌਰ ਤੇ ਤੇ ਆਤਮਿਕ ਤੌਰ ਤੇ ਕੀ ਹੋਣਾ? ਅੰਨ੍ਹੇ ਹੋਣਾ। ਦੋਵਾਂ ਦਾ ਭੇਤ ਅਲੱਗ-ਅਲੱਗ ਦੱਸਿਆ ਗਿਆ। ਠੀਕ ਹੈ ਨਾ? ਸਾਡਾ ਅਗੁਆ, ਸਾਡਾ ਚਰਵਾਹਾ ਪ੍ਰਭੂ ਯਿਸੂ ਮਸੀਹ, ਉਹ ਸਜਾਖਾ ਤੇ ਅੱਖੀਆਂ ਦੇਣ ਵਾਲਾ ਵਾ, ਜਿਹਦੇ ਅਸੀਂ ਪਿੱਛੇ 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 ਤੁਰਦੇ ਆਂ ਤੇ ਸਾਡੀਆਂ ਵੀ ਅੱਖੀਆਂ ਖੁੱਲ੍ਹਦੀਆਂ ਜਾਂਦੀਆਂ। ਠੀਕ ਹੈ, ਸਾਨੂੰ ਵੀ ਰਾਹ ਜਿਹੜਾ ਵਾ ਪਤਾ ਲੱਗਦਾ ਜਾਂਦਾ।
ਆਮੀਨ।
ਠੀਕ ਹੈ ਨਾ? ਪਰ ਇੱਥੇ ਪ੍ਰਭੂ ਨੇ ਵਿਸ਼ਵਾਸ ਉਹਨਾਂ ਦਾ ਪਰਖਿਆ ਵਾ। ਪਹਿਲਾਂ ਉਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਇਹ ਗੱਲ ਨੂੰ ਜਾਣਦੇ ਹੋ ਜਾਂ ਮੰਨਦੇ ਹੋ ਕਿ ਮੈਂ ਤੁਹਾਨੂੰ ਚੰਗਿਆਂ ਕਰ ਸਕਦਾ ਜਾਂ ਤੁਹਾਡੇ ਵਾਸਤੇ ਆਹ ਕੰਮ ਕਰ ਸਕਦਾ? ਉਹ ਕਹਿੰਦੇ, "ਹਾਂ, ਅਸੀਂ ਵਿਸ਼ਵਾਸ, ਅਸੀਂ ਨਿਹਚਾ ਕਰਦੇ ਹਾਂ।" ਠੀਕ ਹੈ ਨਾ? ਉਹ ਕਹਿੰਦਾ, "ਜਾਓ ਫਿਰ, ਜਿੱਦਾਂ ਦੀ ਤੁਹਾਡੀ ਨਿਹਚਾ, ਜਿੱਦਾਂ ਦਾ ਤੁਹਾਡਾ ਵਿਸ਼ਵਾਸ ਆ, ਉੱਦਾਂ ਹੀ ਤੁਹਾਡੇ ਨਾਲ ਹੋ ਜੇ।"
ਉਹ ਸੁਜਾਖੇ ਹੋ ਗਏ। ਠੀਕ ਆ? ਜੇ ਅੱਜ ਅਸੀਂ ਵਿਸ਼ਵਾਸ ਕਰਦੇ ਆਂ ਪ੍ਰਭੂ ਯਿਸੂ ਮਸੀਹ ਤੇ, ਠੀਕ ਆ ਨਾ, ਤੇ ਉਹ ਸਾਨੂੰ ਕੀ ਕਰ ਦੇਵੇਗਾ? ਸੁਜਾਖਾ ਕਰ ਦੇਵੇਗਾ।
ਆਮੀਨ।
ਸਾਨੂੰ ਜੀਵਨ ਦੇ ਦੇਵੇਗਾ।
ਆਮੀਨ।
ਠੀਕ ਹੈ ਨਾ? ਸਾਡੀਆਂ ਅੱਖਾਂ ਦੇ ਉੱਤੇ ਸੰਸਾਰ ਦੇ ਜਿਹੜੇ ਪਰਦੇ ਚੜ੍ਹੇ ਹੋਏ ਆ, ਉਹ ਲੱਥ ਜਾਣਗੇ, ਸਾਡੀਆਂ ਆਤਮਿਕ ਅੱਖਾਂ ਖੁੱਲ੍ਹ ਜਾਣਗੀਆਂ। ਠੀਕ ਹੈ ਨਾ? ਦੁੱਖ ਕਿੰਨਾ ਵੀ ਵੱਡਾ ਹੋਵੇ, ਬਿਮਾਰੀ ਕਿੰਨੀ ਵੀ ਵੱਡੀ ਹੋਵੇ, ਵਿਸ਼ਵਾਸ ਕਰ ਲਾਂਗੇ ਤਾਂ ਸਾਡਾ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਜਾਂਦਾ ਰਹੇਗਾ। ਠੀਕ ਹੈ ਨਾ? ਇੱਕ ਸੂਬੇਦਾਰ ਦਾ ਫਿਰ ਜ਼ਿਕਰ ਆਉਂਦਾ ਵਾ, ਉਹਦਾ ਨੌਕਰ ਬਿਮਾਰ ਸੀ। ਠੀਕ ਹੈ ਨਾ? ਉਹ ਵੀ ਪ੍ਰਭੂ ਯਿਸੂ ਮਸੀਹ ਦੇ ਕੋਲ ਆਇਆ, ਕਹਿੰਦਾ, "ਪ੍ਰਭੂ ਜੀ, ਮੇਰਾ ਘਰ ਦੇ ਵਿੱਚ ਨੌਕਰ ਬੜਾ ਬਿਮਾਰ ਆ, ਠੀਕ ਹੈ ਨਾ, ਉਹਦਾ ਤਾਪ ਦੇ ਨਾਲ ਬੜਾ ਬੁਰਾ ਹਾਲ ਵਾ, ਉਹਤੇ ਕਿਰਪਾ ਕਰੋ, ਉਹਤੇ ਰਹਿਮ ਕਰੋ।" ਤੇ ਪ੍ਰਭੂ ਯਿਸੂ ਮਸੀਹ ਕਹਿੰਦਾ, "ਥੋੜ੍ਹੀ ਦੇਰ ਰੁਕ, ਫਿਰ ਮੈਂ ਤੇਰੇ ਨਾਲ ਚੱਲਦਾ ਵਾਂ।" ਕਹਿੰਦਾ, "ਨਹੀਂ, ਨਹੀਂ, ਨਹੀਂ, ਮੇਰੇ ਨਾਲ ਜਾਣ ਦੀ ਜ਼ਰੂਰਤ ਨਹੀਂ ਆ, ਮੈਂ ਇਸ ਯੋਗ ਨਹੀਂ ਆ ਕਿ ਤੁਹਾਨੂੰ ਆਪਣੇ ਘਰ ਲੈ ਕੇ ਜਾਵਾਂ।" ਵੇਖੋ, ਇੱਕ ਬੰਦਾ ਸੂਬੇਦਾਰ ਆ, ਅਹੁਦੇਦਾਰ ਵਾ, ਸੂਬੇਦਾਰ ਦੇ ਥੱਲੇ ਕਿੰਨੇ ਮੁਲਾਜ਼ਮ ਹੋਣਗੇ, ਠੀਕ ਹੈ ਨਾ? ਕਹਿੰਦਾ, "ਮੈਂ ਇਸ ਯੋਗ ਹੀ ਨਹੀਂ ਆ ਕਿ ਤੁਸੀਂ ਮੇਰੇ ਘਰ ਵਿੱਚ ਆਓ।" ਤੇ ਪ੍ਰਭੂ ਕਹਿੰਦਾ ਫੇਰ, ਕਹਿੰਦਾ, "ਤੁਸੀਂ ਬਸ ਇੱਥੋਂ ਬੈਠੇ ਹੀ ਕਹਿ ਦੋਗੇ ਤੇ ਉਹਨੇ ਚੰਗਾ ਹੋ ਜਾਣਾ।"
ਆਮੀਨ, ਆਮੀਨ।
ਵੇਖੋ ਵਿਸ਼ਵਾਸ ਇੱਕ ਸੂਬੇਦਾਰ ਦਾ। ਕਹਿੰਦਾ, "ਇੱਥੋਂ ਬੈਠੇ ਹੀ ਕਹਿ ਦੋ ਤੇ ਉਹਨੇ ਚੰਗਾ ਹੋ ਜਾਣਾ।" ਤੇ ਪ੍ਰਭੂ ਯਿਸੂ ਮਸੀਹ ਕਹਿੰਦਾ, "ਇਸ ਤਰ੍ਹਾਂ ਦਾ ਵਿਸ਼ਵਾਸ ਮੈਂ ਯਹੂਦੀਆਂ ਦੇ ਵਿੱਚ ਵੀ
ਨਹੀਂ ਵੇਖਿਆ।"
ਠੀਕ ਆ, ਕਹਿੰਦਾ, "ਜਾ, ਜਿੱਦਾਂ ਦਾ ਤੇਰਾ ਵਿਸ਼ਵਾਸ ਆ, ਤੇਰੇ ਨਾਲ ਉਦਾਂ ਹੀ ਹੋ ਜਾਵੇ।"
ਆਮੀਨ।
ਤੇ ਉਹ ਸੂਬੇਦਾਰ ਚਲਾ ਗਿਆ ਇੰਨੀ ਗੱਲ ਸੁਣ ਕੇ। ਜਦੋਂ ਘਰ ਗਿਆ ਤੇ ਜਾਂਦਿਆਂ ਨੂੰ ਨੌਕਰ ਫੇਰ ਚੰਗਾ ਭਲਾ ਕਾਇਮ। ਠੀਕ ਹੈ ਨਾ? ਦੂਜਿਆਂ ਨੇ ਦੱਸਿਆ ਵੀ ਇੰਨੇ ਕੁ ਵਜੇ ਭਾਈ ਜੀ ਇਹ ਠੀਕ ਹੋ ਗਿਆ ਸੀ, ਚੰਗਾ ਹੋ ਗਿਆ ਸੀ। ਤੇ ਉਹਨੇ ਸੋਚਿਆ ਵੀ ਇੰਨੇ ਕੁ ਵਜੇ ਪ੍ਰਭੂ ਨੇ ਆਪਣੇ ਮੂੰਹ ਚੋਂ ਸ਼ਬਦ ਕੱਢਤੇ ਸੀ। ਠੀਕ ਹੈ ਨਾ? ਇਹ ਆ ਵਿਸ਼ਵਾਸ, ਇਹ ਆ ਨਿਹਚਾ।